ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ ਡਾਕਟਰ ਗੁਰਸ਼ੇਰ, ਡਾਕਟਰ ਗੁਰਸ਼ੇਰ ਵਲੌਗਸ ਦੇ ਵਿੱਚ ਤੁਹਾਡਾ ਇੱਕ ਵਾਰ ਫਿਰ ਆਪਾਂ ਸਵਾਗਤ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਨ ਜਾ ਰਹੇ ਹਾਂ, ਅਗਰ ਤੁਹਾਡੇ ਲੱਤ ਦੇ ਅੰਦਰਲੇ ਪਾਸੇ ਦਰਦ ਹੋ ਰਿਹਾ ਹੈ, ਇਨਰ ਲੈਗ ਪੇਨ, ਗਰੋਇਨ ਤੋਂ ਜਾ ਰਹੀ ਹੈ ਨੀਚੇ, ਤਾਂ ਆਪਾਂ ਨੂੰ ਕਿਹੜੀਆਂ ਕਸਰਤਾਂ ਕਰਨੀਆਂ ਚਾਹੀਦੀਆਂ ਨੇ। ਜ਼ਿਆਦਾਤਰ ਦੇਖਿਆ ਗਿਆ ਹੈ, ਜਦੋਂ ਆਪਾਂ ਲੰਮੇ ਸਮੇਂ ਲਈ ਖੜ੍ਹ ਕੇ ਕੋਈ ਵੀ ਕੰਮ ਕਰਦੇ ਹਾਂ, ਆਪਣੇ ਲੱਤ ਦੇ ਅੰਦਰਲੇ ਪਾਸੇ ਇਸ ਜਗ੍ਹਾ ਦਰਦ ਸ਼ੁਰੂ ਹੋ ਜਾਂਦਾ ਹੈ, ਕਿਉਂਕਿ ਅੰਦਰਲੇ ਮਸਲ ਆਪਣੇ ਵੀਕ ਹੋ ਜਾਂਦੇ ਨੇ ਔਰ ਜਿਹੜੇ ਪੱਟ ਦੇ ਬਾਹਰ ਵਾਲੇ ਮਸਲਸ ਨੇ ਉਹ ਟਾਈਟ ਹੋਣੇ ਸ਼ੁਰੂ ਹੋ ਜਾਂਦੇ ਨੇ। ਪ੍ਰੈਗਨੈਂਸੀ ਦੇ ਵਿੱਚ, ਗਠੀਏ ਦੇ ਵਿੱਚ, ਜਿਨ੍ਹਾਂ ਦੇ ਕਿਡਨੀ ਦੇ ਸਟੋਨ ਹੈ, ਉਹਨਾਂ ਦੇ ਵੀ ਕਈ ਵਾਰੀ ਇਸ ਜਗ੍ਹਾ ਤੇ ਦਰਦ ਹੋਣਾ ਸ਼ੁਰੂ ਹੋ ਜਾਂਦਾ ਹੈ। ਸੋ ਤੁਸੀਂ ਘਬਰਾਉਣਾ ਨਹੀਂ, ਇਸ ਦੇ ਲਈ ਆਸਾਨ ਕਸਰਤਾਂ ਤੁਹਾਡੇ ਲਈ ਅੱਜ ਲੈ ਕੇ ਆਏ ਹਾਂ, ਕਿਉਂਕਿ ਇਹ ਕਸਰਤਾਂ ਅਸੀਂ ਰੋਜ਼ਾਨਾ ਆਪਣੇ ਪੇਸ਼ੈਂਟਸ ਨੂੰ ਆਪਣੇ ਕਲੀਨਿਕ ਤੇ ਕਰਾਉਂਦੇ ਹਾਂ ਔਰ ਇਹਦਾ ਰਿਜ਼ਲਟ ਸੌ ਪਰਸੈਂਟ ਹੈ। ਅਗਰ ਤੁਸੀਂ ਮੈਨੂੰ ਨਹੀਂ ਜਾਣਦੇ ਹੋ, ਮੇਰਾ ਨਾਮ ਹੈ ਡਾਕਟਰ ਗੁਰਸ਼ੇਰ ਸਿੰਘ ਸਰਾਂ। ਪਿਛਲੇ ਦਸ ਸਾਲ ਤੋਂ ਅਸੀਂ ਮੁੱਲਾਪੁਰ ਦਾਖਾ, ਜ਼ਿਲ੍ਹਾ ਲੁਧਿਆਣਾ, ਪੰਜਾਬ ਦੇ ਵਿੱਚ ਆਪਣਾ ਕਲੀਨਿਕ ਰਨ ਕਰ ਰਹੇ ਹਾਂ। ਸਾਡੀਆਂ ਤਿੰਨ ਇੰਸਟਾਗ੍ਰਾਮ ਆਈਡੀਜ਼ ਨੇ, ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ, ਜੋ ਕਿ ਸਾਡੀ ਕਲੀਨਿਕ ਦੀ ਆਈਡੀ ਹੈ, ਇੱਕ ਮੇਰੀ ਆਈਡੀ ਹੈ ਡਾਕਟਰ ਗੁਰਸ਼ੇਰ ਸਿੰਘ, ਇੱਕ ਮੇਰੇ ਵਾਈਫ ਦੀ ਆਈਡੀ ਹੈ ਡਾਕਟਰ ਵਿਭਾ ਸਰਾਂ। ਤੁਸੀਂ ਉੱਥੇ ਜ਼ਰੂਰ ਫੋਲੋ ਕਰੋ ਔਰ ਫੇਸਬੁੱਕ ਤੇ ਵੀ ਸਾਡਾ ਪੇਜ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਕਲੀਨਿਕ ਦੇ ਨਾਮ ਤੇ, ਉੱਥੇ ਵੀ ਸਾਨੂੰ ਫੋਲੋ ਕਰੋ। YouTube channel doctor Gursher vlogs ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਪ੍ਰੈਗਨੈਂਸੀ ਦੇ ਦੌਰਾਨ ਲੱਤ ਦੇ ਅੰਦਰਲੇ ਪਾਸੇ ਦਰਦ ਆਮ ਦੇਖਿਆ ਗਿਆ ਹੈ, ਗਠੀਏ ਦੇ ਪੇਸ਼ੈਂਟਸ ਹੋ ਗਏ ਉਹਨਾਂ ਦੇ ਵਿੱਚ ਆਮ ਦੇਖਿਆ ਗਿਆ ਹੈ ਔਰ ਜਿਨ੍ਹਾਂ ਦੇ ਚੂਲੇ ਦੇ ਵਿੱਚ ਖੂਨ ਦੀ ਸਪਲਾਈ, ਖੂਨ ਦਾ ਸੰਚਾਰ ਘਟ ਜਾਂਦਾ ਹੈ, ਉਹਨਾਂ ਦੇ ਦਰਦ ਇਹ ਜ਼ਿਆਦਾ ਨਿਕਲ ਕੇ ਆਉਂਦਾ ਹੈ। ਸੋ ਤੁਸੀਂ ਬਿਲਕੁਲ ਨਹੀਂ ਘਬਰਾਉਣਾ, ਅੱਜ ਵਾਲੀਆਂ ਕਸਰਤਾਂ ਸ਼ੁਰੂ ਕਰ ਦਿਓ ਔਰ ਸਵੇਰੇ ਸ਼ਾਮ, ਔਰ ਇਹ ਕਸਰਤਾਂ ਤੁਸੀਂ ਸਵੇਰੇ ਸ਼ਾਮ ਕਰਨੀਆਂ ਨੇ, ਤੁਸੀਂ ਦੇਖੋਗੇ ਤੁਹਾਡਾ ਦਰਦ ਇਹ ਹੌਲੀ ਹੌਲੀ ਘਟਣਾ ਸਟਾਰਟ ਹੋ ਗਿਆ ਹੈ। ਸੋ ਸਮੇਂ ਨੂੰ ਬਰਬਾਦ ਨਾ ਕਰੀਏ, ਸ਼ੁਰੂ ਕਰੀਏ ਅੱਜ ਦੀਆਂ ਆਸਾਨ ਕਸਰਤਾਂ। ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ ਦਸ ਤੋਂ ਬਾਰਾਂ ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। ਦਸ ਤੋਂ ਪੰਦਰਾਂ ਮਿੰਟ ਲਈ ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਓਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ ਪੰਜ ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ ਸੌ ਪਰਸੈਂਟ ਹੈ। ਇਸ ਨੂੰ ਆਰਡਰ ਕਰਨ ਲਈ ਅੱਠ ਨੌਂ ਜ਼ੀਰੋ ਨੌਂ ਜ਼ੀਰੋ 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 ਛੇ ਚਾਰ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਨੰਬਰ ਇੱਕ ਐਕਸਰਸਾਈਜ਼ ਕੀ ਹੈ ਜਿਹੜੀ ਸਭ ਤੋਂ ਪਹਿਲਾਂ ਕਰਨੀ ਹੈ? ਫਰੌਗ ਸਟ੍ਰੈਚ। ਇਸ ਨੂੰ ਆਪਾਂ ਕੀ ਕਰਾਂਗੇ, ਆਪਾਂ ਫਿਗਰ ਆਫ ਫੋਰ ਚ ਆ ਜਾਣਾ ਔਰ ਦੋਨੇ ਅੱਡੀਆਂ ਜੋੜ ਲੈਣੀਆਂ ਨੇ ਔਰ ਗੋਡੇ ਵੱਧ ਤੋਂ ਵੱਧ ਖੋਲ ਦੇਣੇ। ਜਿੰਨੇ ਵੱਧ ਤੋਂ ਵੱਧ ਖੋਲਾਂਗੇ ਔਰ ਆਪਾਂ ਆਪਣੇ ਅੱਡੀਆਂ ਤੇ ਬੈਠਣ ਦੀ ਕੋਸ਼ਿਸ਼ ਔਰ ਹੱਥ ਅੱਗੇ ਲੈ ਜਾਣੇ ਆ। ਜਦੋਂ ਆਪਾਂ ਹੱਥ ਅੱਗੇ ਲੈ ਕੇ ਜਾਵਾਂਗੇ, ਆਪਣੇ ਅੰਦਰਲੇ ਪਾਸੇ ਇਸ ਜਗ੍ਹਾ ਤੇ ਇੱਥੇ ਸਟ੍ਰੈਚ ਪਏਗਾ। ਇਸ ਨੂੰ ਤੁਸੀਂ ਹੋਲਡ ਕਰਨਾ ਪੂਰੇ ਦਸ ਸੈਕਿੰਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। Then ਫਿਰ ਤੁਸੀਂ ਵਾਪਸ ਆ ਜਾਣਾ। Then ਫਿਰ ਅੱਗੇ ਜਾਵਾਂਗੇ, ਫਿਰ ਇੱਥੇ ਹੋਲਡ ਕਰਾਂਗੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। Then ਫਿਰ ਰਿਲੈਕਸ ਹੋ ਜਾਣਾ ਹੌਲੀ ਹੌਲੀ। Then ਫਿਰ ਅੱਗੇ ਜਾਵਾਂਗੇ, ਫਿਰ ਇੱਥੇ ਹੋਲਡ ਕਰਾਂਗੇ ਦਸ ਸੈਕਿੰਡ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। Then ਫਿਰ ਪਿੱਛੇ ਆਵਾਂਗੇ। ਇਸ ਤਰ੍ਹਾਂ ਕਰਕੇ ਤੁਸੀਂ ਇਸ ਦੇ ਪੂਰੇ ਪੰਜ ਤੋਂ ਛੇ ਸੈੱਟ ਲਾਉਣੇ ਪਹਿਲੇ ਦਿਨ, ਮਤਲਬ ਸਵੇਰੇ ਸ਼ਾਮ ਪਹਿਲੇ ਦਿਨ ਇੰਨੀ ਵਾਰੀ ਹੀ ਕਰਨਾ, ਜ਼ਿਆਦਾ ਕਰਾਂਗੇ ਦਰਦ ਵੱਧ ਜਾਏਗਾ। ਸੋ ਇਹ ਹੋ ਗਈ ਤੁਹਾਡੀ ਪਹਿਲੀ ਕਸਰਤ, ਜਿਸ ਨੂੰ ਫਰੋਗ ਸਟ੍ਰੈਚ ਕਿਹਾ ਜਾਂਦਾ ਹੈ। ਔਰ ਇਸ ਦੇ ਵਿੱਚ ਤੁਸੀਂ ਇੱਕ ਗੱਲ ਦਾ ਹੋਰ ਧਿਆਨ ਰੱਖਣਾ, ਇਸ ਜਗ੍ਹਾ ਤੇ ਇਸ ਜਗ੍ਹਾ ਤੇ ਆਪਣੇ ਹੌਟ ਪੈਕ ਦੇਣੇ ਆ। ਦੋ ਗਰਮ ਪਾਣੀ ਵਾਲੀਆਂ ਬੋਟਲਾਂ ਲੈ ਲਿਓ, ਇੱਦਾਂ ਪੈ ਜਾਣਾ ਤੁਸੀਂ ਔਰ ਪੈ ਕੇ ਪੱਟ ਦੇ ਅੰਦਰਲੇ ਪਾਸੇ ਇਸ ਜਗ੍ਹਾ ਆਪਾਂ ਹੌਟ ਪੈਕ ਰੱਖਾਂਗੇ ਪੰਦਰਾਂ ਤੋਂ ਵੀਹ ਮਿੰਟ ਸਵੇਰੇ ਸ਼ਾਮ। ਕਸਰਤਾਂ ਵੀ ਸਵੇਰੇ ਸ਼ਾਮ ਹੀ ਕਰਨੀਆਂ ਨੇ। ਸੋ ਇਹ ਹੋ ਗਈ ਪਹਿਲੀ ਕਸਰਤ ਜਿਸ ਦੇ ਵਿੱਚ ਆਪਾਂ ਫਰੋਗ ਸਟ੍ਰੈਚ ਕੀਤਾ। ਜਿਹੜੀ ਦੂਜੀ ਐਕਸਰਸਾਈਜ਼ ਆ, ਇਸ ਦੇ ਵਿੱਚ ਆਪਾਂ ਕੀ ਕਰਨਾ, ਆਪਾਂ ਦੋਨੇ ਪੈਰ ਇੱਦਾਂ ਜੋੜ ਲੈਣੇ ਆ ਔਰ ਆਪਾਂ ਬਟਰਫਲਾਈ ਸਟ੍ਰੈਚ ਕਰਨਾ ਪੈ ਕੇ। ਵੱਧ ਤੋਂ ਵੱਧ ਲੱਤਾਂ ਖੋਲ ਦਿਓ, ਇੱਥੋਂ ਹੱਥਾਂ ਨਾਲ ਵੀ ਤੁਸੀਂ ਮਦਦ ਲੈ ਸਕਦੇ ਹੋ ਔਰ ਇੱਥੇ ਤੁਸੀਂ ਹੋਲਡ ਕਰਨਾ ਪੂਰੇ ਦਸ ਸੈਕਿੰਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। Then relax. ਫਿਰ ਖੋਲ ਦਾਂਗੇ ਪੂਰਾ, ਫਿਰ ਇੱਥੇ ਹੋਲਡ ਕਰਨਾ ਦਸ ਸੈਕਿੰਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਫਿਰ ਖੋਲ ਦੇਣਾ, ਫਿਰ ਇੱਥੇ ਹੋਲਡ ਕਰਨਾ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। Then relax. ਇਸ ਨੂੰ ਤੁਸੀਂ ਘੱਟੋ ਘੱਟ ਛੇ ਤੋਂ ਪੰਜ ਵਾਰੀ ਕਰਨੀ। ਇਹ ਹੋ ਗਈ ਤੁਹਾਡੀ ਬਟਰਫਲਾਈ ਸਟ੍ਰੈਚ ਦੂਜੀ ਕਸਰਤ। ਹੁਣ ਜਿਹੜੀ ਤੀਜੀ ਕਸਰਤ ਆ, ਇਸ ਦੇ ਵਿੱਚ ਆਪਾਂ ਕੀ ਕਰਾਂਗੇ, ਦੋਨਾਂ ਲੱਤਾਂ ਦੇ ਵਿਚਾਲੇ ਇੱਥੇ ਆਪਾਂ ਗੋਡਿਆਂ ਦੇ ਵਿਚਾਲੇ ਮਤਲਬ ਸਰਾਣਾ ਰੱਖ ਦੇਣਾ ਔਰ ਇਸ ਨੂੰ ਆਪਾਂ ਦੋਨਾਂ ਸਾਈਡ ਤੋਂ ਜ਼ੋਰ ਦੀ ਇੱਦਾਂ ਆਪਾਂ ਘੁੱਟਾਂਗੇ। ਦੇਖੋ, ਆਪਾਂ ਇੱਕ ਸਰਾਣਾ ਲੈ ਲਿਆ ਔਰ ਇਸ ਨੂੰ ਆਪਾਂ ਦੋਨਾਂ ਗੋਡਿਆਂ ਨਾਲ ਇੱਦਾਂ ਪ੍ਰੈਸ ਕਰਨਾ ਔਰ ਇੱਥੇ ਆਪਾਂ ਹੋਲਡ ਕਰਨਾ ਦਸ ਸੈਕਿੰਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਫਿਰ ਘੁੱਟਾਂਗੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ।
ਫਿਰ ਘੁੱਟਾਂਗੇ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਫਿਰ ਘੁੱਟਾਂਗੇ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। Then relax. ਇਸ ਕਸਰਤ ਨੂੰ ਵੀ ਤੁਸੀਂ ਪਹਿਲੇ ਦਿਨ ਪੰਜ ਤੋਂ ਛੇ ਵਾਰੀ ਕਰਨਾ, ਜਿਸ ਦੇ ਵਿੱਚ ਆਪਾਂ ਸਿਰਹਾਣੇ ਨੂੰ ਆਪਣੇ ਦੋਨਾਂ ਲੱਤਾਂ ਦੇ ਨਾਲ ਪ੍ਰੈਸ ਕੀਤਾ। ਸੋ ਇਸ ਤੋਂ ਅਗਲੀ ਕਸਰਤ ਕੀ ਹੋਏਗੀ? ਇਸ ਦੇ ਵਿੱਚ ਆਪਾਂ ਕਰਾਂਗੇ ਸਾਈਡ ਐਸ ਐਲ ਆਰ, ਮਤਲਬ ਸਾਈਡ ਲਾਈਨ 'ਚ ਇੱਦਾਂ ਪੈ ਜਾਣਾ ਔਰ ਆਪਾਂ ਇੱਕ ਗੋਡਾ ਅੰਦਰ ਮੋੜ ਲੈਣਾ, ਦੂਜੀ ਲੱਤ ਬਿਲਕੁਲ ਸਿੱਧੀ ਔਰ ਇਹ ਲੱਤ ਆਪਾਂ ਹਵਾ 'ਚ ਚੱਕ ਦੇਣੀ ਹੈ ਇਸ ਤਰ੍ਹਾਂ ਕਰਕੇ। ਇੱਥੇ ਆਪਾਂ ਹੋਲਡ ਕਰਾਂਗੇ ਦਸ ਸੈਕਿੰਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। Then relax. ਫਿਰ ਹੋਲਡ ਕਰਾਂਗੇ ਦਸ ਸੈਕਿੰਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। Then relax. ਫਿਰ ਹੋਲਡ ਕਰਾਂਗੇ ਦਸ ਸੈਕਿੰਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। Then relax. ਇਸ ਕਸਰਤ ਨੂੰ ਵੀ ਤੁਸੀਂ ਪੰਜ ਤੋਂ ਛੇ ਵਾਰ ਕਰਨਾ ਪਹਿਲੇ ਦਿਨ। ਹੌਲੀ ਹੌਲੀ ਵਧਾ ਕੇ ਆਪਾਂ ਇਹ ਦਸ ਵਾਰੀ ਤੇ ਲੈ ਜਾਣਾ। ਦੇਖੋ, ਦੂਸਰੀ ਸਾਈਡ ਤੁਹਾਨੂੰ ਕਰਕੇ ਦਿਖਾਉਂਦੇ ਹਾਂ। ਸਾਈਡ ਲਾਈਨ 'ਚ ਪੈ ਜਾਓਗੇ, ਇੱਕ ਗੋਡਾ ਅੰਦਰ, ਇੱਕ ਲੱਤ ਸਿੱਧੀ ਔਰ ਇਹ ਲੱਤ ਆਪਾਂ ਹਵਾ ਚੱਕ ਦੇਣੀ ਆ ਪੈਰ ਅੰਦਰ ਮੋੜ ਕੇ। ਇੱਥੇ ਆਪਾਂ ਹੋਲਡ ਕਰਾਂਗੇ ਦਸ ਸੈਕਿੰਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। Then relax ਕਰ ਦੇਣਾ ਤੁਸੀਂ। ਅਗਰ ਥੱਕ ਗਏ ਤਾਂ ਆਰਾਮ ਵੀ ਕਰ ਸਕਦੇ ਹੋ ਵਿੱਚ ਵਿੱਚ। ਫਿਰ ਉੱਪਰ ਚੱਕ ਦਾਂਗੇ ਪੈਰ ਅੰਦਰ ਮੋੜ ਕੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। Then relax. ਫਿਰ ਉੱਪਰ ਚੱਕ ਦਾਂਗੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। Then relax. ਇਹਨੂੰ ਵੀ ਤੁਸੀਂ ਪੰਜ ਤੋਂ ਛੇ ਵਾਰ ਇਸ ਸਾਈਡ ਕਰਨਾ। ਇਹ ਹੋਗੀ ਤੁਹਾਡੀ ਉਸ ਤੋਂ ਅਗਲੀ ਕਸਰਤ। ਹੁਣ ਜਿਹੜੀ ਆਖਰੀ ਕਸਰਤ ਹੈ, ਉਹ ਕੁਰਸੀ ਤੇ ਬੈਠ ਕੇ ਕਰਨੀ ਹੈ, ਉਹ ਵੀ ਤੁਹਾਨੂੰ ਹੁਣ ਕਰਕੇ ਦਿਖਾਉਣ ਲੱਗੇ ਹਾਂ। ਇਸ ਕਸਰਤ ਦੇ ਵਿੱਚ ਆਪਾਂ ਕੀ ਕਰਾਂਗੇ? ਆਪਾਂ ਦੋਨੇ ਜਿਹੜੇ ਪੈਰ ਆ, ਦੇਖੋ, ਉਹ ਬਾਹਰ ਖੋਲ ਦੇਣੇ ਇਦਾਂ ਕਰਕੇ ਟੇਢੇ, ਜਿੰਨਾ ਵੱਧ ਤੋਂ ਵੱਧ ਖੋਲ ਸਕਦੇ ਹੋ, ਵੱਧ ਤੋਂ ਵੱਧ। ਇਸ ਜਗ੍ਹਾ ਤੇ ਜਦੋਂ ਖਿੱਚ ਪਏਗੀ ਔਰ ਤੁਸੀਂ ਇੱਥੇ ਹੱਥ ਰੱਖ ਲੈਣੇ ਆ ਔਰ ਅੱਗੇ ਨੂੰ ਆਉਣ ਦੀ ਕੋਸ਼ਿਸ਼ ਕਰਨੀ ਵੱਧ ਤੋਂ ਵੱਧ, ਵੱਧ ਤੋਂ ਵੱਧ। ਜਦੋਂ ਅੱਗੇ ਆ ਜਾਓਗੇ ਇਸ ਜਗ੍ਹਾ ਤੇ, ਇਹਨੂੰ ਅੰਦਰ ਨਹੀਂ ਆਉਣ ਦੇਣਾ, ਇਹਨੂੰ ਬਾਹਰ ਹੀ ਰੱਖਣਾ ਔਰ ਇੱਥੇ ਤੁਸੀਂ ਹੋਲਡ ਕਰੋਗੇ ਦਸ ਸੈਕਿੰਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। Then relax.
ਫਿਰ ਅੱਗੇ ਆਉਂਗੇ, ਫਿਰ ਅੱਗੇ ਆਉਂਗੇ, ਫਿਰ ਇੱਥੇ ਹੋਲਡ, ਦਸ ਸੈਕਿੰਡ ਹੋਲਡ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ, then relax. ਸੋ ਇਸ ਤੇ ਵੀ ਤੁਸੀਂ ਗਿਣ ਕੇ ਪੰਜ ਤੋਂ ਛੇ ਸੈੱਟ ਲਾਉਣ ਦੀ ਕੋਸ਼ਿਸ਼ ਕਰਨੀ ਔਰ ਇਸ ਜਗ੍ਹਾ ਤੇ ਕਦੇ ਵੀ ਮਸਾਜ ਨਹੀਂ ਕਰਨੀ, ਕਿਉਂਕਿ ਇਸ ਜਗ੍ਹਾ ਤੇ ਅਗਰ ਮਾਲਿਸ਼ ਕਰਾਂਗੇ ਤਾਂ ਟਿਸ਼ੂ ਸਾਰੇ ਇੱਕ ਜਗ੍ਹਾ ਇਕੱਠੇ ਹੋ ਜਾਣਗੇ ਔਰ ਇੱਥੇ ਸਵੈਲਿੰਗ ਆ ਜਾਏਗੀ, ਜਿਸ ਨਾਲ ਤੁਸੀਂ ਹੋਰ ਔਖੇ ਹੋ ਜਾਓਗੇ। ਸੋ ਹਮੇਸ਼ਾ ਇਸ ਜਗ੍ਹਾ ਤੇ ਪਹਿਲਾਂ ਗਰਮ ਪਾਣੀ ਵਾਲੀ ਬੋਤਲ ਨਾਲ ਸੇਕ ਦਿਓ, ਉਸ ਤੋਂ ਬਾਅਦ ਅੱਜ ਵਾਲੀਆਂ ਕਸਰਤਾਂ ਕਰੋ ਸਵੇਰੇ ਸ਼ਾਮ। ਤੁਸੀਂ ਦੇਖੋਗੇ ਤੁਹਾਡਾ ਜੋ ਦਰਦ ਦਾ ਲੈਵਲ ਹੈ ਉਹ ਬਹੁਤ ਜਲਦੀ ਘਟਣ ਲੱਗ ਗਿਆ ਹੈ। ਅਗਰ ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰਕੇ ਜਾਇਓ ਜੀ। ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਪਿਆਰ ਔਰ ਤੁਸੀਂ ਆਪਣਾ ਔਰ ਆਪਣੇ ਪਰਿਵਾਰ ਦਾ ਬਹੁਤ ਜ਼ਿਆਦਾ ਧਿਆਨ ਰੱਖਿਆ ਕਰੋ। ਸਤਿ ਸ਼੍ਰੀ ਅਕਾਲ ਜੀ।